ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਆਹ ਬਾਈ ਜੀ, ਇਹਦੇ ਵਿੱਚ ਫੁਹਾਰੇ ਲਾਏ ਸੀਗੇ ਜੀ ਆਪਾਂ, ਇਹ ਚੱਕ ਬਖਤੂ ਪਿੰਡ ਬਠਿੰਡਾ। ਤੇ ਇਹ ਹੁਣ ਲਾਉਣ ਲੱਗੇ ਆ ਇਹਦੇ 'ਚ ਘਾਹ ਜੀ। ਇਹ ਤੋਂ ਬਾਅਦ ਤਿਆਰੀ ਚੱਲ ਰਹੀ ਘਾਹ ਦੀ। ਆਹ ਦੇਖੋ, ਆਹ ਜਿਹੜਾ ਵੀੜ ਆ, ਆਹ ਜੋ ਜਿਵੇਂ ਵੀੜ ਉੱਗਰੀ ਜਾਂਦਾ ਨਾ ਪਹਿਲਾਂ, ਆਹ ਦੇਖੋ ਜੜ ਚੋਂ ਚੰਗੀ ਤਰ੍ਹਾਂ ਵੀੜ ਕੱਢ ਕੇ, ਆਹ ਮੁੰਡੇ ਲੱਗੇ ਹੋਏ ਆ ਜੀ, ਜੜ ਚੋਂ ਚੰਗੀ ਤਰ੍ਹਾਂ ਜਿਹੜਾ ਵੀੜ ਕੱਢੀ ਜਾਂਦੇ ਆ। ਵੀੜ ਕੱਢ ਕੇ ਉਹਨੂੰ ਪੂਰਾ ਤਿਆਰ ਕਰਕੇ ਤੇ ਫੇਰ ਘਾਹ ਲਾਵਾਂਗੇ ਇਹਦੇ 'ਚ। ਇਹ ਤੁਹਾਨੂੰ ਮੈਂ ਦਿਖਾਉਣਾ, ਆਹ ਤੱਲਾ, ਆਹ ਤੱਲਾ, ਉਹ ਤੱਲਾ ਵੀ ਇਹਦੀ ਜੜ ਜੀ ਜੇ ਹੁਣ ਨਿਕਲ ਗਈ ਠੀਕ ਆ, ਤੇ ਬਾਅਦ ਚੋਂ ਦਿੱਕਤ ਕਰਦੀ ਆ। ਇਹ ਸਾਰਾ ਕੱਢ ਕੁੱਢ ਕੇ ਚੰਗੀ ਤਰ੍ਹਾਂ ਵੀੜ ਵੂੜ ਐ ਛਾਣ ਕੇ ਫਿਰ ਲਾਵਾਂਗੇ ਇਹ 'ਚ ਘਾਹ ਜੀ। ਸੋ thank you. ਘਾਹ ਲਾ, ਜਦੋਂ ਘਾਹ ਲਾਵਾਂਗੇ ਉਦੋਂ ਉਦੋਂ ਬਾਅਦ ਬਣਾਉਣੇ ਵੀਡੀਓ, ਹੋਵੇ ਮੁੰਡਾ ਕੱਢੀ ਜਾਂਦਾ ਹੋਵੇ। Thank you ਬਾਈ ਜੀ।